ਦੀਵਾਨਾ ਟੋਡਰਮਲ ટ્રਸਟ ਵੱਲੋਂ ਜਗਰਾਉਂ ਦੇ ਗੁਰਦੁਆਰਾ ਬੋਹੜ ਸਾਹਿਬ ਵਿਖੇ ਅੱਜ 11 ਕੁੜੀਆਂ ਦੇ ਸਮੂਹਿਕ ਵਿਆਹ ਕਰਵਾਏ ਗਏ ਇਸ ਮੌਕੇ ਜਿੱਥੇ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸਾਰਿਆਂ ਨੇ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ ਉੱਥੇ ਹੀ ਗੁਰਦੁਆਰਾ ਨਾਨਕਸਰ ਤੋਂ ਆਏ ਸੰਤਾਂ ਮਹਾਪੁਰਖਾਂ ਨੇ ਰਸਮੀ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਵੀ ਕੀਤਾ ਇਸ ਮੌਕੇ ਟਰਸਟ ਦੇ ਚੇਅਰਮੈਨ ਲਖਵਿੰਦਰ ਸਿੰਘ ਲੱਖਾਂ ਨੇ ਦੱਸਿਆ ਕਿ ਉਹ ਹਰ ਸਾਲ ਇਸ ਤਰ੍ਹਾਂ ਦੇ ਸਮੂਹਿਕ ਵਿਆਹ ਸਾਲ ਦੇ ਵਿੱਚ ਦੋ ਵਾਰ ਕਰਵਾਉਂਦੇ ਹਨ ਤੇ ਅੱਜ ਵੀ ਜਿਹੜੀਆਂ ਕੁੜੀਆਂ ਦੇ ਸਮੂਹਿਕ ਵਿਆਹ ਕੀਤੇ ਗਏ ਹਨ ਉਹਨਾਂ ਨੂੰ ਆਪਣੇ ਨਵੇਂ ਘਰਾਂ ਦੇ ਵਿੱਚ ਘਰੇਲੂ ਜ਼ਰੂਰਤਾਂ ਦਾ ਆਸਮਾਨ ਵੀ ਦਿੱਤਾ ਗਿਆ ਤੇ ਟਰਸਟ ਵੱਲੋਂ ਸ਼ਗਨ ਵੀ ਵਧੀਆ ਢੰਗ ਨਾਲ ਦਿੱਤਾ ਗਿਆ ਇਸ ਮੌਕੇ ਹਰ ਕੁੜੀ ਦਾ ਪਰਿਵਾਰ ਦਾ ਪੂਰਾ ਮਾਨ ਸਨਮਾਨ ਕੀਤਾ ਗਿਆ ਤੇ ਇਸ ਸਮੂਹਿਕ ਵਿਆਹ ਕਰਵਾਉਣ ਦੇ ਕਾਰਜ ਦੇ ਵਿੱਚ ਸਹਿਯੋਗ ਕਰਨ ਵਾਲੇ ਸਾਰੇ ਸਜਣਾ ਨੂੰ ਵੀ ਸਨਮਾਨ ਕਰਕੇ ਉਹਨਾਂ ਦਾ ਸਨਮਾਨ ਕੀਤਾ ਗਿਆ ਇਸੇ ਤਰ੍ਹਾਂ ਦੇ ਹੋਰ ਸਮੂਹਿਕ ਵਿਆਹ ਟਰਸਟ ਵੱਲੋਂ ਮਾਗਦੇ ਮਹੀਨੇ ਦੇ ਵਿੱਚ ਫਿਰ ਕਰਵਾਏ ਜਾਣਗੇ লাই ਪੰਜਾਬੀ ਟੀਵੀ ਦੇ ਲਈ ਜਗਰਾਉ ਤੋਂ ਹੇਮਰਾਜ ਬਬਰ ਦੀ ਰਿਪੋਰਟ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਧੰਨਵਾਦੀ ਹਾਂ ਜੀ ਬਾਬਾ ਬਹੁਤ ਸਾਹਿਬ ਪਾਸ਼ਾ ਹੀ ਸ਼ੇਮੀ ਅਗਵਾੜ ਲੋਪੋਂ ਜਿਗਰਾਉਂ ਅੱਜ ਸਾਨੂੰ ਟਾਡਰਮਾਲ ਸੋਸਾਇਟੀ ਚੈਰੀਟੇਬਲ ਦੇ ਵੱਲੋਂ ਸੱਦਾ ਪੱਤਰ ਆਇਆ ਸੀਗਾ ਤੇ ਸਾਨੂੰ ਸਾਡਾ ਵੀਰ ਲਖਵਿੰਦਰ ਸਿੰਘ ਜਿਹੜੇ ਇਹਨੂੰ ਲੀਡ ਕਰਦੇ ਨੇ ਸੋਸਾਇਟੀ ਨੂੰ ਟਾਡਰਮਾਲ ਨੂੰ ਅਸੀਂ ਇਹਨਾਂ ਦਾ ਧੰਨਵਾਦ ਦੀਆਂ ਇਹ ਮਨੁੱਖਤਾ ਦੀ ਸੇਵਾ ਕਰਦੇ ਨੇ 11 ਜੋੜਿਆਂ ਦਾ ਅੱਜ ਸਮੂਹਕ ਤੌਰ ਤੇ ਵਿਆਹ ਹੋਇਆ ਤੇ ਉਹ ਜੋੜੇ ਨੂੰ ਵੀ ਪਰਮਾਤਮਾ ਲੰਬੀ ਉਮਰ ਬਖਸ਼ੇ ਔਰ ਨਾਲ ਲੱਗਦੇ ਹੀ ਟੋਡਰਮਾਲ ਸੋਸਾਇਟੀ ਜੋ ਮਨੁੱਖਤਾ ਦੀ ਸੇਵਾ ਕਰ ਰਹੀ ਹੈ ਇਸ ਇਲਾਕੇ ਦੇ ਵਿੱਚ ਪ੍ਰਮਾਤਮਾ ਇਹਨਾਂ ਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਬਲ ਬਖਸ਼ੇ ਹਰ ਪ੍ਰਕਾਰ ਦਾ ਤਾਂ ਕਿ ਸਾਡੀ ਸੋਸਾਇਟੀ ਨੂੰ ਸਾਡੇ ਸਮਾਜ ਨੂੰ ਇਹਨਾਂ ਵਰਗੇ ਵੀਰਾਂ ਦੀ ਹੋਰ ਲੋੜ ਆ ਇਹਨਾਂ ਤੁਹਾਡੇ ਹੀ ਮੀਡੀਆ ਦੇ ਨਾਲ ਅਸੀਂ ਇਹ ਅਪੀਲ ਕਰਾਂਗੇ ਜਿੰਨੇ ਵੀ ਸਾਡੇ ਬਾਹਰ ਬੈਠੇ ਐਨਆਰ ਵੀਰ ਨੇ ਇਸ ਸੰਸਥਾ ਨਾਲ ਜੁੜੇ ਨੇ ਜਾਂ ਇਸ ਸੰਸਥਾ ਨਾਲ ਜੁੜਨਾ ਚਾਹੁੰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀਆਂ ਨੂੰ ਉਹਨਾਂ ਲਈ ਦਰਵਾਜ਼ੇ ਖੁੱਲੇ ਨੇ ਇਸ ਟੋਡਰਮਾਲੋ ਸੋਸਾਇਟੀ ਦੇ ਜਿਹੜੀ ਹੈਗੀ ਆ ਬਾਜੂ ਟੀਮ ਉਹਨੂੰ ਹੋਰ ਵੀ ਉਹ ਬਲ ਬਖਸ਼ੇ ਹਰ ਪ੍ਰਕਾਰ ਦਾ ਤਨ ਤੋਂ ਤਨ ਤੋਂ ਮਨ ਤੋਂ ਧਨ ਤੋਂ ਹਰ ਪ੍ਰਕਾਰ ਦੀ ਸੇਵਾ ਬਖਸ਼ੇ ਤਾਂ ਕਿ ਜਿਸ ਪ੍ਰਕਾਰ ਪੰਜਾਬ ਦੇ ਹਾਲਾਤ ਬਣੇ ਹੋਏ ਨੇ ਸਾਨੂੰ ਇਕੱਠਿਆਂ ਹੋ ਕੇ ਆਪਣੇ ਸਮਾਜ ਨੂੰ ਜੋੜਨ ਲਈ ਇਸ ਪ੍ਰਕਾਰ ਦੀਆਂ ਸੋਸਾਇਟੀਆਂ ਦਾ ਬਹੁਤ ਜ਼ਿਆਦਾ ਲੋੜ ਹੈ ਸੋ ਮੈਂ ਅਪੀਲ ਕਰਾਂਗਾ ਫਿਰ ਦੁਬਾਰਾ ਤੋਂ ਟੋਡਰਮਲ ਸੁਸਾਇਟੀ ਨੂੰ ਪਰਮਾਤਮਾ ਦੇਨ ਦੁੱਗਣੀ ਰਾਤ ਚੌਗਣੀ ਬਖਸ਼ੇ ਸਾਡਾ ਵੀਰ ਲਖਵਿੰਦਰ ਸਿੰਘ ਸੇਵਾ ਲੱਗਿਆ ਹੋਇਆ ਕਰਨ ਪਿਛਲੇ 11 ਸਾਲਾਂ ਤੋਂ ਤੇ ਜਿਨ੍ਹਾਂ ਦੇ ਮਗਰ ਸੀ ਕਿ ਸਾਡੀ ਭੈਣ ਖੜੀ ਹੈ ਸਗੁੰਦਰ ਕੌਰ ਤੇ ਬਾਬਾ ਜੰਗ ਸਿੰਘ ਜੀ ਜੋ ਇਸ ਦੁਨੀਆ ਵਿੱਚ ਨਹੀਂ ਹਨ ਉਹ ਬੂਟਾ ਲਾਗੇ ਸੀਗੇ ਉਸ ਬੂਟੇ ਨੂੰ ਇਹ ਵੀਰ ਬੜੇ ਹੀ ਤਨਮਨ ਤੋਂ ਸਿੰਜ ਰਹੇ ਨੇ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਇੱਥੇ ਆ ਕੇ ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਹਰ ਪ੍ਰਕਾਰ ਦਾ ਜੀ ਦਿਵਾਨ ਟੋਡਰਮਲ ਚੈਰੀਟੇਬਲ ਸੁਸਾਇਟੀ ਹਰ ਇੱਕ ਸਾਲ ਕੈਂਪ ਆਨੰਦ ਕਾਰਜ ਕਰਦੀ ਰਹਿੰਦੀ ਆ ਬਾਬਾ ਨਾਨਕ ਚੜ੍ਹਦੀ ਕਲਾ ਬਖਸ਼ੇ ਦਾਨੀ ਵੀਰਾਂ ਨੂੰ ਜਿਨ੍ਹਾਂ ਦੀ ਬਦੌਲਤ ਅੱਜ 11 ਬੱਚਿਆਂ ਦੇ ਆਨੰਦ ਕਾਰਜ ਕੀਤੇ ਗਏ ਆ ਤੇ ਟੋਟਲ ਹੀ ਜਿੰਨਾ ਘਰੇਲੂ ਸਮਾਨ ਜਿਹੜਾ ਹੁੰਦਾ ਸਾਰਾ ਸਮਾਨ ਦਿੱਤਾ ਜਾ ਰਿਹਾ ਵਾ ਲੀੜੇ ਕੱਪੜੇ ਬਿਸਤਰੀ ਹਰ ਇੱਕ ਚੀਜ਼ ਜੋ ਲੜਿੰਦੀ ਹੁੰਦੀ ਆ ਤੇ ਬਾਕੀ ਜਿਹੜੇ ਤੁਸੀਂ ਪੁੱਛਿਆ ਵਾ ਵੀ ਕਿਸੇ ਚੀਜ਼ ਦੀ ਸੰਘਰਸ਼ ਕਰਨ ਦੀ ਲੋੜ ਸੰਘਰਸ਼ ਹਰੇਕ ਚੀਜ਼ ਚ ਕਰਨਾ ਪੈਂਦਾ ਜੀ ਹੈਨਾ ਇਸ ਵਾਰੀ ਖੜਾ ਆ ਗਏ ਸੀਗੇ ਇਸ ਕਰਕੇ ਥੋੜਾ ਸੰਘਰਸ਼ ਵੱਡਾ ਰਿਹਾ ਤੇ ਬਾਬਾ ਨਾਨਕ ਚੜ੍ਹਦੀ ਕਲਾ ਬਖਸ਼ੇ ਅਗਲੇ ਮਹੀਨੇ ਹੈ ਜਿਹੜੇ ਵਿਆਹ ਬਾ ਸਾਡੇ ਮਾਗ ਮਹੀਨੇ ਚ ਤੇ 13 ਮਾਗ ਨੂੰ 13 ਬੱਚਿਆਂ ਦੇ ਅਨੰਦ ਕਾਰਜ ਹੋਦੋਂ ਆ ਤੇ ਉਦੋਂ ਫਿਰ ਇੰਨੇ 13 ਬੱਚੇ ਅਨੰਦ ਕਾਰਜ ਕਰਕੇ 13 ਬੱਚਿਆਂ ਨੂੰ ਹੀ ਇੰਨਾ ਹੀ ਸਨਮਾਨ ਦਿੱਤਾ ਜਾਣਾ ਹਾਂਜੀ ਜਿਹੜੀ 11 ਸਾਲਾਂ ਤੋਂ ਦੀਵਾਨ ਟੋਡਰਮਾਲ ਚੈਰੀਟੇਬਲ ਸੁਸਾਇਟੀ ਆ ਜਿਹੜੀ ਹੈ ਨਿਰੰਤਰ ਸੇਵਾਵਾਂ ਕਰ ਰਹੀ ਹੈ ਜੀ ਅੱਜ ਜੋ ਤਨਤਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਦੇ ਵਿਆਹ ਪਰਬ ਨੂੰ ਮੁੱਖ ਰੱਖਦਿਆਂ ਹੋਏ ਆ ਪਿਛਲੇ ਸਾਲ ਅਸੀਂ 7 ਧੀਆਂ ਦੇ ਵਿਆਹ ਕੀਤੇ ਸੀ ਇਸ ਸਾਲ ਅਸੀਂ ਜਿਹੜਾ ਵੱਡਾ ਪ੍ਰੋਗਰਾਮ ਗੁਰਦੁਆਰਾ ਬੋ ਜਿਹੜਾ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਔਰ ਲੋਕਲ ਸੰਗਤ ਦੇ ਸਹਿਯੋਗ ਨਾਲ ਜਿਹੜਾ ਇਹ ਜਿਹੜਾ ਪ੍ਰੋਗਰਾਮ ਆ ਸਾਰਾ ਉਹ 11 ਧੀਆਂ ਦੇ ਵਿਆਹ ਹੋਇਆ ਸੀ ਸੰਗਤ ਨੂੰ ਦੱਸਣਾ ਚਾਹੁੰਦੇ ਆ ਕਿ ਦੀਵਾਨ ਟੋਡਰਮਾਲ ਚੈਰੀਟੇਬਲ ਸੁਸਾਇਟੀ ਦੇ ਵੱਲੋਂ ਲੰਮੇ ਸਮੇਂ ਤੋਂ ਇੱਕ ਸੁਪਨਾ ਹੈ ਜੀ ਕਿ ਜੋ ਅਸੀਂ ਧੀਆਂ ਦੇ ਵਿਆਹ ਕਰ ਤੇ ਇਥੇ ਕਰਦੀ ਕਰਦੇ ਆ ਕਈ ਬਿਮਾਰ ਹੁੰਦੇ ਨੇ ਮਰੀਜ਼ ਉਹਨਾਂ ਦੇ ਅਸੀਂ ਇਲਾਜ ਵੀ ਕਰਾਉਣ ਦੇ ਲਈ ਮਰੀਜ਼ਾਂ ਨੂੰ ਲੈ ਕੇ ਜਾਂਦੇ ਆ ਸਾਨੂੰ ਬੜੀਆਂ ਦਿੱਕਤਾਂ ਆਉਂਦੀਆਂ ਨੇ ਕਿਉਂਕਿ ਇਲਾਜਾਂ ਦੇ ਵੱਡੇ ਵੱਡੇ ਬਿੱਲ ਬਣ ਜਾਂਦੇ ਆ ਜਿਨ੍ਹਾਂ ਨੂੰ ਦੇਖਦਿਆਂ ਹੋਇਆਂ ਅਸੀਂ ਦਿਵਾਨ ਟੋਡਰਮਲ ਚੈਰੀਟੇਬਲ ਸੁਸਾਇਟੀ ਦੇ ਵੱਲੋਂ ਇੱਕ ਹਸਪਤਾਲ ਬਣਾਉਣਾ ਚਾਹੁੰਦੇ ਆ ਜੇ ਸੰਗਤ ਸਾਾਨੂੰ ਸਹਿਯੋਗ ਦੇਊਗੀ ਅਸੀਂ ਬੜੇ ਰਿਣੀ ਹੋਵਾਂਗੇ ਬੜੇ ਧੰਨਵਾਦੀ ਆ ਅੱਜ ਇੱਥੇ ਪਾਈ ਗੁਰਮੀਤ ਸਿੰਘ ਜੀ ਸ਼ਾਂਤ ਬਾਬਾ ਰਵਿੰਦਰ ਸਿੰਘ ਜੀ ਜੋਨੀ Swami Anantanand ji ਜਲੂਰ ਧਾਮ ਤੋਂ ਹੋਰ ਅਨੇਕਾਂ ਮਹਾਪੁਰਸ਼ ਜਿਹੜੇ ਇੱਥੇ ਪਹੁੰਚੇ ਉਹਨਾਂ ਦਾ ਵੀ ਅਸੀਂ ਦਿਵਾਨ ਟੋਡਰਮਲ ਚੈਰੀਟੇਬਲ ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆਂ